ਸੋਸ਼ਲ ਮੀਡੀਆ ਤੇ ਵੀਡੀਓ ਬਹੁਤ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਹ 'ਚ ਦਿਖਾ ਰਹੇ ਨੇ ਤੀਹ ਸਕਿੰਟ ਦੇ ਵਿੱਚ ਦੇਸੀ ਜੁਗਾੜ ਨਾਲ ਇਹ ਬਰਫ਼ ਜਮਾ ਦਿੰਦੇ ਨੇ ਬਿਨਾਂ ਫਰਿੱਜ ਤੋਂ। ਆਪਾਂ ਨਾਲੇ ਤੁਹਾਨੂੰ ਰੀਅਲਟੀ ਦਿਖਾਉਂਦੇ ਆ। ਆਪਾਂ ਵੀ ਇੱਕ ਗਲਾਸ ਨੂਣ ਤੇ ਮੁਸਕਪੂਰ ਦੀਆਂ ਜਿਹੜੀਆਂ ਟਿੱਕੀਆਂ ਤੇ ਇਹਨੇ ਲਈਆਂ ਤੇ ਨਾਲ ਪਾਣੀ। ਪਹਿਲਾਂ ਇਹਨੂੰ ਆਪਾਂ ਪੀਸ ਲਿਆ। ਇਹਨੇ ਵੀ, ਬਾਈ ਨੇ ਵੀ ਬਰਫ਼ ਜਮਾ ਕੇ ਦਿਖਾਈ ਆ। ਐਂਡ ਤੱਕ ਦੇਖਿਓ ਤੇ ਤੁਹਾਨੂੰ ਆਪ ਪਤਾ ਲੱਗ ਜਾਣਾ ਵੀ ਇਹ ਜੰਮ ਸਕਦੀ ਹੈ ਬਰਫ਼ ਜਾਂ ਨਹੀਂ। ਪਹਿਲਾਂ ਆਪਾਂ ਗਲਾਸ 'ਚ ਪਾਣੀ ਪਾਉਂਦੇ ਹਾਂ, ਉਹਦੇ ਵਿੱਚ ਫਿਰ ਇਹ ਜਿਹੜਾ ਪਾਊਡਰ ਆ ਮਸਕੂਰ ਦਾ, ਇਹ ਪਾ ਦਿੰਦੇ ਹਾਂ। ਉਹਨੇ ਵੀ ਪਾਤੀਆਂ ਤੀ ਟੁਕੜੀਆਂ। ਉਹਨੇ ਦੋ ਚਮਚੇ ਨੂਣ ਦੇ ਪਾਏ ਤੀ ਇਹਦੇ ਵਿੱਚ ਤੌੜੀ 'ਚ, ਆਪਾਂ ਵੀ ਦੋ ਚਮਚੇ ਨੂਣ ਦੇ ਪਾ ਦਿੰਦੇ ਹਾਂ। ਸੇਮ ਨੂਣ ਆ, ਸੇਮ ਹੀ ਚੀਜ਼ਾਂ ਨੇ, ਸਾਰਾ ਕੁਝ ਬਰਾਬਰ ਹੀ ਆ ਜਿਹੜਾ ਕੁਝ ਬਾਈ ਨੇ ਪਾਇਆ। ਤੀਹ ਸਕਿੰਟ ਆਪਾਂ ਵੀ ਇਹਨੂੰ ਹਿਲਾਉਂਦੇ ਹਾਂ। ਉਹਦੀ ਤਾਂ ਬਰਫ਼ ਵੀ ਜੰਮ ਗਈ, ਆਪਣਾ ਪਾਣੀ ਉੱਦਾਂ ਦਾ ਉੱਦਾਂ ਹੀ ਆ। ਬਾਈ, ਇਹਦੇ ਵਿੱਚ ਰਲਾਇਆ ਜਾਂਦਾ ਇੱਕ ਖਾਸ ਕਿਸਮ ਦਾ ਕੈਮੀਕਲ, ਜਿਹਦੇ ਨਾਲ ਇਹ ਜੰਮ ਜਾਂਦੇ। ਨਾਲ ਇਹ ਖਾਣ ਯੋਗ ਥੋੜ੍ਹੀ ਆ। ਬਿਨਾਂ ਫਰਿੱਜ ਤੋਂ ਬਰਫ਼ ਕਿਵੇਂ ਜੰਮ ਜੂ? ਹੁਣ ਆਪਣਾ ਪਾਣੀ ਦੇਖ ਰਹੇ ਹੋ ਤੁਸੀਂ, ਇਹ 'ਚ ਨੂਣ ਵੀ ਆ, ਮੁਸਕਪੂਰ ਵੀ ਆ, ਫੇਰ ਵੀ ਨਹੀਂ ਬਰਫ਼ ਬਣੀ। ਇਹ ਸੌ ਪਰਸੈਂਟ ਫੇਕ ਆ। ਕੋਈ ਬਰਫ਼ ਨਹੀਂ ਜੰਮਦੀ, ਕੋਈ ਕੁਛ ਨਹੀਂ ਜੰਮਦਾ ਹੈਗਾ। ਪਰ ਇਹ ਦਾਅਵਾ ਕਰਦੇ ਨੇ ਵੀ ਅਸੀਂ ਇੱਦਾਂ ਬਰਫ਼ ਜਮਾ ਦਿੰਦੇ ਹਾਂ। ਇਹਨਾਂ ਨੇ ਗਲਾਸ 'ਚ ਵੀ ਜਮਾ ਕੇ ਦੇਖਿਆ, ਗਲਾਸ ਤਾਂ ਆਪਣੇ ਵਾਲੇ ਨਾਲ ਦਾ ਹੀ ਆ, ਸੇਮ ਹੀ।
ਕੋਈ ਬਰਫ਼ ਨਹੀਂ ਜੰਮੀ, ਨਾ ਪਾਣੀ ਠੰਡਾ ਹੋਇਆ, ਇਹ ਬਿਲਕੁਲ ਫੇਕ ਆ।
ਆ ਲੈ ਬਾਈ, ਕੋਈ ਬਰਫ਼ ਨਹੀਂ ਜੰਮੀ। ਵੀਡੀਓ ਸ਼ੇਅਰ ਕਰ ਦਿਓ ਤੇ ਫੋਲੋ ਕਰਨਾ ਨਾ ਭੁੱਲਿਓ ਵੱਧ ਤੋਂ ਵੱਧ।
ਵੀਡੀਓ ਸ਼ੇਅਰ ਕਰਦੇ ਹੁਣ ਵੱਧ ਤੋਂ ਵੱਧ।